ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ National Institute of Electronic and Information Technology ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ database administrator, junior resource person, junior resource person, data entry operator ਤੇ ਕੰਸਲਟੈਂਟ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਜਿਸ ਵਿੱਚ ਕਿ ਉਹਦੇ ਵਿੱਚ ਕੀ ਐਪਲੀਕੇਸ਼ਨ ਦੀ ਜੋ ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਜੀ, 23 ਅਗਸਤ ਅਪਲਾਈ ਕਰਨ ਦੀ ਇਸ ਦੀ ਲਾਸਟ ਡੇਟ ਹੈ ਤੇ ਜੋ ਤੁਹਾਡਾ ਰਿਟਨ ਟੈਸਟ, ਟਾਈਪਿੰਗ ਇੰਟਰਵਿਊ ਤੁਹਾਡਾ ਜਿਹੜਾ ਹੋਣਾ, ਉਹ 23 ਅਗਸਤ ਨੂੰ ਹੀ ਹੋਣ ਵਾਲਾ ਹੈ। ਉਸ ਬਾਰੇ ਆਪਾਂ ਅੱਗੇ ਵੀਡੀਓ 'ਚ ਡਿਟੇਲ 'ਚ ਗੱਲ ਕਰ ਰਹੇ ਹਾਂ। ਵੀਡੀਓ ਨੂੰ ਡਿਟੇਲ 'ਚ ਦੱਸਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੋਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਸਭ ਤੋਂ ਪਹਿਲਾਂ ਇਹਦਾ ਇੰਪੋਰਟੈਂਟ ਤੁਹਾਡਾ ਜੋ ਸਿੱਧਾ 23 ਤਰੀਕ, 23 ਅਗਸਤ ਨੂੰ 10 ਵਜੇ ਤੋਂ ਲੈ ਕੇ 12:45 ਵਜੇ ਤੱਕ ਤੁਹਾਡਾ ਜੋ ਹੈ ਰਿਟਨ ਟੈਸਟ ਅਤੇ ਟਾਈਪਿੰਗ ਟੈਸਟ, ਜਿਸ ਦੇ ਵਿੱਚ ਵੀ ਜੋ ਜੋ ਹੈਗਾ ਇੰਟਰਵਿਊ, ਉਹ ਸਭ ਤੁਹਾਡਾ ਇਸੇ ਟਾਈਮ ਦੇ ਵਿੱਚ ਕੰਪਲੀਟ ਹੋਣਾ। ਅਤੇ ਇਸ ਨੂੰ ਅਪਲਾਈ ਕਰਨ ਵਾਸਤੇ ਜੀ NILT ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ। ਕੀ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਐਜੂਕੇਸ਼ਨ ਕੁਆਲੀਫਿਕੇਸ਼ਨ ਜੋ ਇਸ ਵਿੱਚ ਰਹਿਣ ਵਾਲੀ ਹੈ ਜੀ, ਡਾਟਾਬੇਸ ਐਡਮਿਨਿਸਟ੍ਰੇਟਰ ਵਾਸਤੇ ਜੋ ਵੈਕੈਂਸੀ ਆ ਲੁਧਿਆਣਾ ਦੀ ਹੈ। ਇੱਕ ਸਾਲ ਦਾ ਤੁਹਾਡੇ ਕੋਲੇ ਪਹਿਲੇ ਤਾਂ ਬੀਟੈਕ ਹੋਣੀ ਚਾਹੀਦੀ ਜਾਂ MCA ਜਾਂ MSc B level ਦਾ ਕੋਰਸ ਤੁਹਾਡਾ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ, ਏ ਲੈਵਲ ਕੋਰਸ ਜੋ ਕਿ NILT ਜਾਂ ਡੌਗ ਤੋਂ ਹੋਣਾ ਚਾਹੀਦਾ, ਜਾਂ ਫਿਰ ਗ੍ਰੈਜੂਏਟ ਤੁਹਾਡੀ PGDCA ਨਾਲ ਹੋਣੀ ਚਾਹੀਦੀ ਹੈ ਅਤੇ ਇੱਕ ਸਾਲ ਦਾ ਡਾਟਾਬੇਸ ਦਾ ਐਡਮਿਨਿਸਟ੍ਰੇਟਰ ਦਾ ਤੁਹਾਡੇ ਕੋਲੇ ਐਕਸਪੀਰੀਅੰਸ ਹੋਣਾ ਚਾਹੀਦਾ। ਜੇ ਤੁਸੀਂ ਗ੍ਰੈਜੂਏਟ ਲੈਵਲ ਦੇ ਤੌਰ 'ਤੇ ਭਰ ਰਹੇ ਹੋ, ਜਿਹਦੇ ਵਿੱਚ ਕਿ ਏ ਲੈਵਲ ਕੋਰਸ, ਉਸ ਦੇ ਵਿੱਚ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡੇ ਕੋਲੇ। ਏਜ ਲਿਮਟ ਇਸ ਵਿੱਚ ਜੀ 35 ਸਾਲ ਦੀ ਏਜ ਲਿਮਟ ਰੱਖੀ ਗਈ ਹੈ। ਉਸ ਤੋਂ ਬਾਅਦ ਵੈਕੈਂਸੀ ਹੈ ਜੀ ਜੂਨੀਅਰ ਰਿਸੋਰਸ ਪਰਸਨ ਦੀਆਂ, ਜੋ ਰੋਪੜ ਦੀਆਂ ਤਿੰਨ ਵੈਕੈਂਸੀਆਂ, ਉਹਦੇ ਵਿੱਚ ਕੈਂਡੀਡੇਟਸ ਕੋਲੇ BCA ਜਾਂ BSc computer science ਨਾਲ ਜਾਂ ਫਿਰ ਗ੍ਰੈਜੂਏਟ ਹੋਣਾ ਚਾਹੀਦਾ ਕਿਸੇ ਵੀ ਸਟਰੀਮ ਦੇ ਵਿੱਚ ਅਤੇ ਇੱਕ ਸਾਲ ਵਾਲਾ ਕੋਰਸ ਤੁਹਾਡੇ ਕੋਲੇ ਕੰਪਿਊਟਰ ਜਾਂ ITI ਦਾ ਏ ਲੈਵਲ ਕੋਰਸ ਹੋਣਾ ਚਾਹੀਦਾ, NILT ਜਾਂ ਡੌਕ ਤੋਂ ਮਨਜ਼ੂਰਸ਼ੁਦਾ ਜੋ ਹੋਣੇ ਚਾਹੀਦੇ ਆ। ਏਜ ਲਿਮਟ ਇਸ ਵਿੱਚ ਰਹਿਣ ਵਾਲੀ ਹੈ ਜੀ 40 ਸਾਲ। ਇਸ ਦੇ ਵਿੱਚ ਵੀ ਸਿਲੈਕਸ਼ਨ ਪ੍ਰੋਸੈਸ ਤੁਹਾਡਾ ਜੋ ਹੋਣਾ ਜੀ, written test, MCQ type question ਤੁਹਾਡੇ ਹੋਣਗੇ ਉਸ ਦੇ ਵਿੱਚ। ਉਸ ਤੋਂ ਬਾਅਦ ਵੈਕੈਂਸੀ ਹੈ ਜੋ data entry, sorry, junior resource person data entry operator ਦੀਆਂ ਰੋਪੜ ਦੀਆਂ ਵੈਕੈਂਸੀਆਂ ਜੀ। ਘੱਟੋ ਕੈਂਡੀਡੇਟਸ ਪਲੱਸ 2 ਪਾਸ ਹੋਣਾ ਚਾਹੀਦਾ ਜਾਂ ਫਿਰ ITI ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਕੋਈ ਵੀ ITI ਤੁਹਾਡੇ ਕੋਲ ਹੋਣੀ ਵਾਲੇ ਕੈਂਡੀਡੇਟਸ ਚੱਲ ਜਾਊਗੀ। ਕੈਂਡੀਡੇਟਸ ਨੂੰ ਡਾਟਾ ਐਂਟਰੀ ਵਰਕ ਦਾ ਜੋ ਹੈ ਕੰਮ ਆਉਣਾ ਚਾਹੀਦਾ ਤੇ ਏਜ ਲਿਮਟ ਹੈਗੀ ਇਹਦੇ ਵਿੱਚ 40 ਸਾਲ ਦੀ ਜੀ। ਇਹਦੇ ਵਿੱਚ ਜੋ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਹੈ ਜੀ, ਕੰਪਿਊਟਰ ਬੇਸਡ ਤੁਹਾਡਾ ਟਾਈਪਿੰਗ ਟੈਸਟ ਇੰਗਲਿਸ਼ ਦੇ ਵਿੱਚ ਰਹਿਣ ਵਾਲਾ ਹੈ। ਉਸ ਤੋਂ ਬਾਅਦ ਹੈ ਜੀ ਕੰਸਲਟੈਂਟ ਐਗਜ਼ਾਮੀਨੇਸ਼ਨ ਦੀ ਵੈਕੈਂਸੀ ਹੈ। ਇਹ ਵੈਕੈਂਸੀ ਜੋ ਹੈ ਜੀ, ਰਿਟਾਇਰਡ EMPLOYEE, ਜੋ ਕੋਈ ਵੀ ਗੌਰਮੈਂਟ EMPLOYEE, staff government ਵਗੈਰਾ ਦਾ ਜੋ ਵੀ ਹੈ, ਉਸ ਵਿੱਚ ਹੋਣਾ ਚਾਹੀਦਾ। ਲੈਵਲ 9 ਦੇ ਉੱਤੋਂ ਰਿਟਾਇਰ ਹੋਣਾ ਚਾਹੀਦਾ ਕੈਂਡੀਡੇਟਸ। ਏਜ ਲਿਮਟ 63 ਸਾਲ ਦੀ ਰੱਖੀ ਗਈ ਹੈ। ਇਹ ਜੋ ਸਾਰੀਆਂ ਵੈਕੈਂਸੀਆਂ, ਇਹਨਾਂ ਦੀ ਜੋ ਹੈ ਵਾਕ ਇਨ ਇੰਟਰਵਿਊ ਰੱਖੀ ਗਈ ਹੈ ਜੀ, ਬਾਕੀਆਂ ਦੀ ਜੋ ਹੈ ਟੈਸਟ ਰਹਿਣ ਵਾਲਾ ਹੈ। ਇਹ ਸਾਰੀਆਂ ਵੈਕੈਂਸੀਆਂ ਜੋ ਹੈ ਜੀ ਤੁਹਾਡੇ ਕੋਲੇ ਕੰਟਰੈਕਟ ਬੇਸ ਵੈਕੈਂਸੀਆਂ, ਠੀਕ ਹੈ ਜੀ। ਉਸ ਵਾਸਤੇ ਇਹ ਤੁਸੀਂ ਇਹ ਨਾ ਕਰੋ ਕਿ ਰੈਗੂਲਰ ਹੈ, ਸਿਰਫ ਕੰਟਰੈਕਟ ਬੇਸ ਵੈਕੈਂਸੀਆਂ ਹੈ। ਰਿਟਨ ਟੈਸਟ ਤੇ ਤੁਹਾਡਾ ਜੋ ਹੈ ਕਿਸੇ ਵਿੱਚ ਟਾਈਪਿੰਗ ਟੈਸਟ ਵੀ ਇਸ ਵਿੱਚ ਰਹਿਣ ਵਾਲਾ। ਬਾਕੀ ਅੱਜ ਦੀ ਵੀਡੀਓ 'ਚ ਇਹੀ ਅਪਡੇਟ ਸੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼
ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਧੰਨਵਾਦ।